ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਜੀ ਮੇਰੇ ਅਕੱਥ_ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਮੇਰੀ ਕਹਾਣੀ ਬਹੁਤ ਪਸੰਦ ਆਏਗੀ। ਸੋ ਸ਼ੁਰੂ ਕਰਦੇ ਹਾਂ ਇਸ ਸੱਚੀ ਕਹਾਣੀ ਨੂੰ। ਮੇਰੇ ਪਤੀ ਮਹਿਤਾਬ ਨੇ ਮੈਨੂੰ ਤਲਾਕ ਦੇ ਦਿੱਤਾ ਸੀ, ਇਸ ਕਰਕੇ ਕਿ ਮੈਂ ਇੱਕ ਬੱਚੇ ਨੂੰ ਜਨਮ ਨਹੀਂ ਦੇ ਸਕੀ ਸੀ। ਉਸ ਨੇ ਦੂਸਰਾ ਵਿਆਹ ਕਰਵਾ ਲਿਆ। ਦੂਸਰੇ ਵਿਆਹ ਤੋਂ ਉਸ ਦੇ ਘਰ ਇੱਕ ਬੇਟੇ ਨੇ ਜਨਮ ਲਿਆ। ਬੇਟੇ ਦੇ ਪਹਿਲੇ ਜਨਮ ਦਿਨ ਤੇ ਉਸ ਨੇ ਪਾਰਟੀ ਰੱਖੀ ਤੇ ਮੈਨੂੰ ਉਸ ਪਾਰਟੀ ਵਿੱਚ ਇਨਵਾਈਟ ਕੀਤਾ। ਉਸ ਨੇ ਮੈਨੂੰ ਆਪਣੇ ਬੇਟੇ ਦੇ ਜਨਮ ਦਿਨ ਦੀ ਪਾਰਟੀ ਤੇ ਇਸ ਲਈ ਬੁਲਾਇਆ ਸੀ ਤਾਂ ਜੋ ਉਹ ਮੈਨੂੰ ਦੁੱਖ ਦਾ ਅਹਿਸਾਸ ਦਿਵਾ ਸਕੇ, ਮੈਨੂੰ ਜੈਲਸ ਫੀਲ ਕਰਵਾ ਸਕੇ, ਮੈਨੂੰ ਬੁਰਾ ਮਹਿਸੂਸ ਹੋਵੇ। ਮੈਂ ਉਸ ਦੇ ਇਸ ਪਲਾਨ ਤੋਂ ਚੰਗੀ ਤਰ੍ਹਾਂ ਵਾਕਿਫ ਸੀ। ਜਦੋਂ ਮੈਂ ਉਸ ਦੇ ਘਰ ਪਾਰਟੀ ਤੇ ਗਈ, ਮੈਂ ਇੱਕ ਲਿਫਾਫਾ ਘਰੋਂ ਨਾਲ ਲੈ ਕੇ ਗਈ ਸੀ। ਜਦੋਂ ਮੈਂ ਉਸ ਦੇ ਘਰ ਉਸ ਦੇ ਬੇਟੇ ਦੇ ਜਨਮ ਦਿਨ ਦੀ ਪਾਰਟੀ ਤੇ ਗਈ, ਉਹ ਮੇਰੇ ਕੋਲ ਆਇਆ, ਮੈਨੂੰ ਕਹਿਣ ਲੱਗਾ, ਦੇਖ, ਤੈਨੂੰ ਤਲਾਕ ਦੇਣਾ ਮੇਰਾ ਬਿਲਕੁਲ ਸਹੀ ਫੈਸਲਾ ਸੀ। ਅੱਜ ਮੈਂ ਇੱਕ ਬੱਚੇ ਦਾ ਬਾਪ ਹਾਂ। ਉਸ ਦੀ ਗੱਲ ਸੁਣ ਕੇ ਮੈਨੂੰ ਹਾਸਾ ਆਉਣ ਲੱਗਾ। ਮੈਂ ਉਸ ਨੂੰ ਕਿਹਾ, ਤੂੰ ਲਿਫਾਫੇ ਦੇ ਅੰਦਰ ਦੇਖ। ਉਹ ਗੌਰ ਨਾਲ ਲਿਫਾਫੇ ਨੂੰ ਦੇਖਣ ਲੱਗਾ। ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਆਖਰ ਲਿਫਾਫੇ ਵਿੱਚ ਅਜਿਹਾ ਕੀ ਸੀ ਜੋ ਮਨਰੂਪ ਲੈ ਕੇ ਆਈ ਸੀ? ਹੁਣ ਮਨਰੂਪ ਸਾਲ ਸਵਾ ਸਾਲ ਪਿੱਛੇ ਜਾ ਚੁੱਕੀ ਸੀ। ਜਦੋਂ ਮਹਿਤਾਬ ਲਿਫਾਫੇ ਨੂੰ ਗੌਰ ਨਾਲ ਦੇਖ ਰਿਹਾ ਸੀ ਤਾਂ ਉਸ ਨੂੰ ਆਪਣੇ ਪੁਰਾਣੇ ਦਿਨ ਯਾਦ ਆ ਗਏ। ਮੇਰਾ ਨਾਮ ਮਨਰੂਪ ਹੈ। ਤਲਾਕ ਤੋਂ ਪਹਿਲਾਂ ਮੇਰੀ ਜ਼ਿੰਦਗੀ ਬਹੁਤ ਕਠਿਨਾਈਆਂ ਭਰੀ ਸੀ। ਇੱਕ ਵਾਰ ਦੀ ਗੱਲ ਹੈ, ਮੇਰੀ ਨਨਾਣ ਦੇ ਬੇਟੇ ਦੇ ਜਨਮ ਤੇ ਸਾਡੇ ਘਰ ਵਿੱਚ ਪਾਠ ਪੂਜਾ ਰੱਖੀ ਗਈ। ਪਾਠ ਪੂਜਾ ਲਈ ਜੋ ਸਮੱਗਰੀ ਲਿਆਂਦੀ ਗਈ, ਗਲਤੀ ਨਾਲ ਮੈਂ ਉਸ ਨੂੰ ਹੱਥ ਲਾ ਦਿੱਤਾ। ਹੋਣਾ ਕੀ ਸੀ, ਮੇਰੀ ਸੱਸ ਉੱਚੀ ਸਾਰੀ ਚੀਕ ਕੇ ਮੈਨੂੰ ਕਹਿਣ ਲੱਗੀ, ਤੇਰੀ ਹਿੰਮਤ ਕਿਵੇਂ ਹੋਈ ਇਸ ਸਮਾਨ ਨੂੰ ਹੱਥ ਲਾਉਣ ਦੀ? ਤੈਨੂੰ ਇੱਕ ਛੋਟੀ ਜਿਹੀ ਗੱਲ ਸਮਝ ਵਿੱਚ ਨਹੀਂ ਆਉਂਦੀ ਕਿ ਤੂੰ ਬਾਂਝ ਹੈ? ਤੇਰੇ ਹੱਥ ਲਾਉਣ ਨਾਲ ਇਹ ਸਮੱਗਰੀ ਸ਼ੁੱਧ ਨਹੀਂ ਰਹੀ, ਕਿਉਂਕਿ ਜਦੋਂ ਇੱਕ ਬਾਂਝ ਔਰਤ ਪਾਠ ਪੂਜਾ ਦੀ ਸਮੱਗਰੀ ਨੂੰ ਹੱਥ ਲਾ ਦਿੰਦੀ ਤਾਂ ਉਹ ਸਮੱਗਰੀ ਅਸ਼ੁੱਧ ਹੋ ਜਾਂਦੀ ਹੈ। ਤੇਰੇ ਤੋਂ ਮੇਰੀ ਧੀ ਦੀ ਖੁਸ਼ੀ ਬਰਦਾਸ਼ਤ ਨਹੀਂ ਹੋ ਰਹੀ, ਤੂੰ ਜਾਣ ਬੁੱਝ ਕੇ ਇਹ ਸਭ ਕੁਝ ਕਰ ਰਹੀ ਏ। ਇਹ ਸੁਣਦੇ ਸਾਰ ਮੇਰੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਮਾਂ ਜੀ, ਇਹਨਾਂ ਸ਼ਬਦਾਂ ਤੋਂ ਇਲਾਵਾ ਮੇਰੇ ਕੋਲੋਂ ਕੁਝ ਹੋਰ ਬੋਲਿਆ ਹੀ ਨਾ ਗਿਆ। ਇਸ ਤੋਂ ਬਾਅਦ ਮੇਰੀ ਨਨਾਣ, ਜੋ ਮੇਰੀਆਂ ਸਹੇਲੀਆਂ ਵਰਗੀ ਸੀ, ਉਹ ਮੈਨੂੰ ਕਹਿਣ ਲੱਗੀ, ਭਾਬੀ, ਤੇਰੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ। ਸ਼ਾਇਦ ਮੈਨੂੰ ਲੱਗ ਰਿਹਾ ਹੈ ਤੇਰੇ ਤੋਂ ਮੇਰੀ ਇਹ ਖੁਸ਼ੀ ਬਰਦਾਸ਼ਤ ਨਹੀਂ ਹੋ ਰਹੀ। ਲੱਗਦਾ ਤੈਨੂੰ ਮੇਰਾ ਮਾਂ ਬਣਨਾ ਚੰਗਾ ਨਹੀਂ ਲੱਗਿਆ। ਇੰਨੀ ਬੇਇੱਜ਼ਤੀ ਬਰਦਾਸ਼ਤ ਕਰਨ ਤੋਂ ਬਾਅਦ ਵੀ ਮੈਂ ਉਦਾਸ ਚਿਹਰੇ ਦੇ ਨਾਲ ਆਪਣੇ ਪਤੀ ਵੱਲ ਵੇਖਣ ਲੱਗੀ।
ਮੇਰੇ ਪਤੀ ਮਹਿਤਾਬ, ਜੋ ਮੈਨੂੰ ਬਹੁਤ ਪਿਆਰ ਕਰਦੇ ਸੀ ਤੇ ਸਾਡੀ ਲਵ ਮੈਰਿਜ ਹੋਈ ਸੀ। ਮੈਨੂੰ ਉਮੀਦ ਸੀ ਕਿ ਉਹ ਮੇਰੀ ਜਗ੍ਹਾ ਤੇ ਮੰਮੀ ਤੇ ਦੀਦੀ ਨੂੰ ਕੋਈ ਜਵਾਬ ਜ਼ਰੂਰ ਦੇਣਗੇ, ਪਰ ਉਸ ਦਾ ਉਲਟਾ ਹੀ ਉਹ ਮੈਨੂੰ ਕਹਿਣ ਲੱਗੇ, ਤੂੰ ਤਾਂ ਦੀਦੀ ਨੂੰ ਆਪਣੀ ਦੋਸਤ ਮੰਨਦੀ ਏ, ਫਿਰ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਕਿ ਤੈਨੂੰ ਦੀਦੀ ਦੀ ਖੁਸ਼ੀ ਹਜ਼ਮ ਨਹੀਂ ਹੋ ਰਹੀ। ਉਸ ਦੀ ਇਸ ਗੱਲ ਲਈ ਮੇਰੇ ਦਿਲ ਨੂੰ ਬਹੁਤ ਬੁਰਾ ਲੱਗਾ। ਉਸਨੇ ਮੇਰਾ ਦਿਲ ਤੋੜ ਕੇ ਰੱਖ ਦਿੱਤਾ। ਕਹਿੰਦੇ ਨੇ ਇੱਕ ਔਰਤ ਸਹੁਰੇ ਘਰ ਵਿੱਚ ਸਭ ਨਾਲ ਲੜ ਸਕਦੀ ਹੈ ਜੇਕਰ ਉਸਦਾ ਪਤੀ ਉਸ ਵੱਲ ਹੋਵੇ। ਜ਼ਮਾਨੇ ਨਾਲ, ਸੱਸ ਸਹੁਰੇ ਨਾਲ, ਨਨਾਣਾਂ ਨਾਲ ਸਭ ਦੀਆਂ ਗੱਲਾਂ ਨੂੰ ਬਰਦਾਸ਼ਤ ਕਰ ਸਕਦੀ ਏ, ਪਰ ਜੇਕਰ ਉਸਦਾ ਪਤੀ ਉਸ ਦੇ ਵੱਲ ਹੋਵੇ ਤਾਂ ਉਹ ਖੁਦ ਨੂੰ ਕਦੇ ਇਕੱਲਾ ਮਹਿਸੂਸ ਨਹੀਂ ਕਰਦੀ। ਉਸ ਨੂੰ ਉਹਨੇ ਸਹੁਰੇ ਪਰਿਵਾਰ ਵਿੱਚ ਸੱਸ ਨਨਾਣ ਕਿਸੇ ਦੀ ਵੀ ਗੱਲ ਬੁਰੀ ਨਹੀਂ ਲੱਗਦੀ ਜੇਕਰ ਉਸਦਾ ਪਤੀ ਉਸਦਾ ਸਾਥ ਦੇਵੇ। ਪਰ ਜੇਕਰ ਉਸਦਾ ਪਤੀ ਹੀ ਉਸ ਨੂੰ ਸੱਸ ਸਹੁਰੇ ਦੇ ਸਾਹਮਣੇ ਅਪਮਾਨਿਤ ਕਰਨ ਲੱਗ ਜਾਵੇ ਤਾਂ ਉਸਦਾ ਘਰ ਵਿੱਚ ਰਹਿਣਾ ਮੁਸ਼ਕਲ ਹੋ ਜਾਂਦਾ ਹੈ। ਮੇਰੇ ਨਾਲ ਵੀ ਕੁਝ ਇਵੇਂ ਹੀ ਹੋ ਰਿਹਾ ਸੀ ਕਿ ਮੈਂ ਕੀ ਕਰਦੀ, ਰੋਂਦੀ ਹੋਈ ਰਸੋਈ ਵਿੱਚ ਆ ਕੇ ਕੰਮ ਕਰਨ ਲੱਗ ਗਈ। ਇੱਕ ਬਾਂਝ ਹੋਣ ਦੇ ਕਾਰਨ ਮੈਂ ਪਾਠ ਪੂਜਾ ਦੇ ਸਮਾਨ ਨੂੰ ਹੱਥ ਨਹੀਂ ਲਾ ਸਕਦੀ ਸੀ, ਪਰ ਘਰ ਦੇ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਸੀ। ਉਸ ਦਿਨ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ, ਇਸ ਘਰ ਵਿੱਚ ਮੇਰਾ ਕੋਈ ਵਜੂਦ ਨਹੀਂ। ਅੱਜ ਜਦੋਂ ਮੈਂ ਇਹ ਲਿਫਾਫਾ ਮਹਿਤਾਬ ਨੂੰ ਦਿੱਤਾ, ਜਦੋਂ ਉਸਨੇ ਇਸ ਲਿਫਾਫੇ ਨੂੰ ਦੇਖਿਆ, ਉਸ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ ਕਿਉਂਕਿ ਸੱਚਾਈ ਉਸ ਦੇ ਸਾਹਮਣੇ ਸੀ। ਮੈਂ ਖੁਸ਼ੀ-ਖੁਸ਼ੀ ਪਾਰਟੀ ਨੂੰ ਛੱਡ ਕੇ ਬਾਹਰ ਆ ਗਈ। ਮੈਂ ਖੁਦ ਦੀ ਜ਼ਿੰਦਗੀ ਬਾਰੇ ਸੋਚਣ ਦਾ ਫੈਸਲਾ ਲਿਆ। ਮੈਂ ਅੱਜ ਸੋਚਿਆ, ਮੈਂ ਖੁਦ ਦੀ ਜ਼ਿੰਦਗੀ ਨੂੰ ਇੱਕ ਨਵੇਂ ਸਿਰੇ ਤੋਂ ਸ਼ੁਰੂ ਕਰਾਂਗੀ। ਕੀ ਹੋਇਆ ਜੇਕਰ ਮੈਂ ਮਾਂ ਨਹੀਂ ਬਣ ਸਕਦੀ, ਕਿਉਂਕਿ ਮਾਂ ਬਣਨਾ ਤੇ ਨਾ ਬਣਨਾ ਇਹ ਪਰਮਾਤਮਾ ਦੇ ਹੱਥ ਵਿੱਚ ਹੈ, ਇਹ ਕੋਈ ਮੇਰੇ ਹੱਥ ਵੱਸ ਤਾਂ ਨਹੀਂ। ਮੇਰੀ ਸੱਸ ਇੱਕ ਸਕੂਲ ਟੀਚਰ ਸੀ ਤੇ ਮੇਰੀ ਨਨਾਣ ਲਾਅ ਦੀ ਸਟੱਡੀ ਕਰ ਰਹੀ ਸੀ ਤੇ ਮੇਰੇ ਪਤੀ ਇੱਕ ਸਾਫਟਵੇਅਰ ਇੰਜੀਨੀਅਰ ਸੀ। ਇੰਨੇ ਜ਼ਿਆਦਾ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਸੋਚ ਇੰਨੀ ਰੂੜੀਵਾਦੀ ਸੀ, ਇੰਨੀ ਘਟੀਆ ਸੀ ਕਿ ਇੱਕ ਪਾਠ ਪੂਜਾ ਦੇ ਸਮਾਨ ਨੂੰ ਹੱਥ ਲਾਉਣ ਦੇ ਨਾਲ ਸਮੱਗਰੀ ਅਸ਼ੁੱਧ ਕਿਵੇਂ ਹੋ ਜਾਵੇਗੀ। ਅੱਜ ਵੀ ਮੈਨੂੰ ਉਹ ਦਿਨ ਯਾਦ ਸੀ ਜਦੋਂ ਮੈਂ ਤੇ ਮਹਿਤਾਬ ਇੱਕੋ ਆਫਿਸ ਵਿੱਚ ਕੰਮ ਕਰਦੇ ਸੀ। ਮੈਨੂੰ ਆਫਿਸ ਨੂੰ ਜੁਆਇਨ ਕੀਤੇ ਨੂੰ ਹਾਲੇ ਕੁਝ ਦਿਨ ਹੀ ਹੋਏ ਸੀ। ਮੈਂ ਆਪਣੇ ਸੀਨੀਅਰ ਦੇ ਸਾਹਮਣੇ ਆਪਣੀ ਪ੍ਰੈਜੈਂਟੇਸ਼ਨ ਨੂੰ ਦੇ ਰਹੀ ਸੀ। ਬੌਸ ਦੇ ਨਾਲ ਨਾਲ ਆਫਿਸ ਵਿੱਚ ਹੋਰ ਵੀ ਬਹੁਤ ਲੋਕ ਮੌਜੂਦ ਸੀ। ਮੇਰੀ ਪ੍ਰੈਜੈਂਟੇਸ਼ਨ ਦੀ ਬਹੁਤ ਤਾਰੀਫ ਕੀਤੀ ਜਾ ਰਹੀ ਸੀ। ਉਸ ਵਕਤ ਉਹਨਾਂ ਲੋਕਾਂ ਦੇ ਵਿੱਚ ਮਹਿਤਾਬ ਵੀ ਮੌਜੂਦ ਸੀ। ਬਸ ਫਿਰ ਇਸ ਤਰ੍ਹਾਂ ਅਸੀਂ ਇੱਕ ਦੂਸਰੇ ਨੂੰ ਮਿਲਦੇ ਜੁਲਦੇ ਰਹੇ। ਪਤਾ ਹੀ ਨਹੀਂ ਲੱਗਾ ਕਦੋਂ ਅਸੀਂ ਇੱਕ ਦੂਸਰੇ ਦੇ ਪਿਆਰ ਵਿੱਚ ਪੈ ਗਏ। ਫਿਰ ਅਸੀਂ ਦੋਹਾਂ ਨੇ ਆਪਣੇ ਆਪਣੇ ਘਰਾਂ ਵਿੱਚ ਦੱਸ ਦਿੱਤਾ। ਦੋਹਾਂ ਪਰਿਵਾਰਾਂ ਨੇ ਖੁਸ਼ਕਿਸਮਤੀ ਦੇ ਨਾਲ ਇਸ ਰਿਸ਼ਤੇ ਨੂੰ ਸਵੀਕਾਰ ਕਰ ਲਿਆ। ਸਾਡਾ ਵਿਆਹ ਹੋ ਗਿਆ।
ਵਿਆਹ ਦੇ ਪਹਿਲੇ 2-3 ਸਾਲ ਮਹਿਤਾਬ ਦੀ ਮੰਮੀ, ਪਾਪਾ ਤੇ ਭੈਣ ਸਭ ਮੈਨੂੰ ਬਹੁਤ ਪਿਆਰ ਕਰਦੇ। ਮਹਿਤਾਬ ਵੀ ਮੈਨੂੰ ਬਹੁਤ ਪਿਆਰ ਕਰਦਾ। ਇਹੋ ਜਿਹਾ ਪਤੀ ਪਾ ਕੇ ਮੈਂ ਖੁਦ ਨੂੰ ਖੁਸ਼ਕਿਸਮਤ ਮਹਿਸੂਸ ਕਰਦੀ ਸੀ। ਮਹਿਤਾਬ ਨੇ ਮੈਨੂੰ ਪਹਿਲਾਂ ਹੀ ਵਿਆਹ ਤੋਂ ਕਹਿ ਦਿੱਤਾ ਕਿ ਆਪਾਂ ਵਿਆਹ ਦੇ 2-3 ਸਾਲ ਬਾਅਦ ਹੀ ਬੱਚਾ ਲਵਾਂਗੇ, ਕਿਉਂਕਿ ਪਹਿਲਾਂ ਆਪਾਂ ਆਪਣੀ ਲਾਈਫ ਨੂੰ ਇੰਜੋਏ ਕਰਾਂਗੇ, ਫਿਰ ਇਸ ਤੋਂ ਬਾਅਦ ਬੱਚੇ ਦੀ ਜ਼ਿੰਮੇਵਾਰੀ ਨੂੰ ਸੰਭਾਲਾਂਗੇ। ਸ਼ਾਇਦ ਇਸ ਲਈ ਘਰ ਵਿੱਚ ਵੀ 2-3 ਸਾਲ ਤੱਕ ਕਿਸੇ ਨੇ ਬੱਚੇ ਦਾ ਜ਼ਿਕਰ ਤੱਕ ਨਾ ਕੀਤਾ। ਪਰ ਜਦੋਂ ਵਿਆਹ ਨੂੰ 5 ਸਾਲ ਬੀਤ ਗਏ, ਘਰ ਵਿੱਚ ਬੱਚੇ ਨੂੰ ਲੈ ਕੇ ਮੈਨੂੰ ਤਾਨੇ ਮਿਹਣੇ ਦਿੱਤੇ ਜਾਣ ਲੱਗੇ। ਸਭ ਘਰ ਵਾਲੇ ਤੇ ਰਿਸ਼ਤੇਦਾਰ ਮੇਰੀ ਪਿੱਠ ਪਿੱਛੇ ਗੱਲਾਂ ਕਰਦੇ ਕਿ ਕਮੀ ਇਸ ਵਿੱਚ ਹੀ ਹੋਵੇਗੀ, ਜਿਸ ਕਾਰਨ ਹਾਲੇ ਤੱਕ ਬੱਚਾ ਨਹੀਂ ਹੋ ਰਿਹਾ। ਪਹਿਲਾਂ ਪਹਿਲ ਤਾਂ ਮੈਂ ਵੀ ਚੁੱਪ ਰਹੀ, ਪਰ ਹੁਣ ਹੱਦੋਂ ਵੱਧ ਹੋਣ ਲੱਗੀ। ਜਦੋਂ ਮਹਿਤਾਬ ਵੀ ਮੇਰੇ ਨਾਲ ਸਹੀ ਤਰੀਕੇ ਨਾਲ ਗੱਲਬਾਤ ਨਹੀਂ ਕਰਦਾ ਸੀ। ਅਗਰ ਉਸ ਨੂੰ ਕੋਈ ਜ਼ਰੂਰਤ ਹੁੰਦੀ ਤਾਂ ਹੀ ਮੈਨੂੰ ਬੁਲਾਉਂਦਾ, ਨਹੀਂ ਤਾਂ ਨਾ। ਬਸ ਮੈਨੂੰ ਐਵੇਂ ਹੀ ਲੱਗਦਾ ਕਿ ਅਸੀਂ ਪਤੀ ਪਤਨੀ ਨਹੀਂ, ਬਲਕਿ ਇੱਕ ਘਰ ਵਿੱਚ ਰਹਿ ਰਹੇ ਦੋ ਮੈਂਬਰ ਹਾਂ। ਪਰ ਹੁਣ ਮੈਂ ਕਿਸ ਨੂੰ ਆਪਣਾ ਦੁੱਖ ਦੱਸਾਂ? ਮੇਰੀ ਗੱਲ ਕੌਣ ਸਮਝੇ? ਅੱਜ ਮੇਰੇ ਵਿਆਹ ਨੂੰ ਪੂਰੇ 8 ਸਾਲ ਬੀਤ ਚੁੱਕੇ ਸੀ। ਮੈਂ ਸੋਚਿਆ ਸ਼ਾਇਦ ਮਹਿਤਾਬ ਅੱਜ ਆਪਣੀ ਚੁੱਪੀ ਤੋੜਨਗੇ, ਹੈਪੀ ਮੈਰਿਜ ਐਨਵਰਸਰੀ ਜ਼ਰੂਰ ਮੈਨੂੰ ਵਿਸ਼ ਕਰਨਗੇ। ਇਸ ਲਈ ਮੈਂ ਉਹਨਾਂ ਨੂੰ ਉਹਨਾਂ ਦੀ ਪਸੰਦ ਦਾ ਖਾਣਾ ਬਣਾ ਕੇ ਦਿੱਤਾ, ਪਰ ਉਹ ਬਿਨਾਂ ਚੁੱਪੀ ਤੋੜੇ ਖਾਣਾ ਖਾ ਕੇ ਆਪਣੇ ਕੰਮ ਤੇ ਚਲਿਆ ਗਿਆ। ਮੈਂ ਆਪਣੇ ਆਫਿਸ ਜਿੱਥੇ ਕੰਮ ਤੇ ਜਾਂਦੀ ਸੀ, ਉੱਥੇ ਫੋਨ ਕਰਕੇ ਕਹਿ ਦਿੱਤਾ ਕਿ ਮੇਰੀ ਅੱਜ ਤਬੀਅਤ ਖਰਾਬ ਹੈ, ਇਸ ਕਰਕੇ ਮੈਂ ਕੰਮ ਤੇ ਨਹੀਂ ਆ ਸਕਦੀ, ਮੈਂ ਛੁੱਟੀ ਲੈ ਲਈ ਤਾਂ ਜੋ ਮੈਂ ਆਪਣੇ ਪਤੀ ਮਹਿਤਾਬ ਨੂੰ ਇੱਕ ਸਰਪ੍ਰਾਈਜ਼ ਦੇ ਸਕਾਂ। ਪਰ ਮਹਿਤਾਬ ਨੇ ਮੈਨੂੰ ਸਾਰੇ ਦਿਨ ਵਿੱਚ ਇੱਕ ਵਾਰ ਵੀ ਫੋਨ ਨਾ ਕੀਤਾ ਕਿ ਤੂੰ ਕੰਮ ਤੇ ਕਿਉਂ ਨਹੀਂ ਆਈ, ਤੇਰੀ ਤਬੀਅਤ ਨੂੰ ਕੀ ਹੋਇਆ, ਤੂੰ ਛੁੱਟੀ ਕਿਉਂ ਲਈ। ਮੈਂ ਮਹਿਤਾਬ ਦੇ ਆਉਣ ਤੋਂ ਪਹਿਲਾਂ ਉਸ ਦਾ ਫੇਵਰਟ ਖਾਣਾ ਬਣਾਇਆ। ਮੈਂ ਆਪਣਾ ਬੈੱਡਰੂਮ ਬਹੁਤ ਖੂਬਸੂਰਤੀ ਨਾਲ ਸਜਾਇਆ। ਮੈਨੂੰ ਅੱਜ ਯਕੀਨ ਸੀ ਕਿ ਮਹਿਤਾਬ ਆ ਕੇ ਮੇਰੇ ਨਾਲ ਗੱਲਬਾਤ ਕਰਨਗੇ, ਮੈਂ ਉਹਨਾਂ ਨੂੰ ਬੱਚਾ ਗੋਦ ਲੈਣ ਲਈ ਮਨਾਵਾਂਗੀ। ਪਰ ਜਦੋਂ ਉਹ ਘਰ ਆਇਆ, ਉਸਨੇ ਮੇਰੇ ਵੱਲ ਇੱਕ ਵਾਰ ਵੀ ਨਾ ਦੇਖਿਆ ਤੇ ਨਾ ਮੈਨੂੰ ਬੁਲਾਇਆ। ਮੈਂ ਸੋਚਿਆ ਹੋ ਸਕਦਾ ਬੈੱਡਰੂਮ ਵਿੱਚ ਜਾ ਕੇ ਮੈਨੂੰ ਵਿਸ਼ ਕਰਨਗੇ, ਪਰ ਸਭ ਕੁਝ ਉਲਟਾ ਹੋ ਗਿਆ। ਉਸਨੇ ਮੇਰੇ ਵੱਲ ਵੇਖਣਾ ਤਾਂ ਕੀ ਸੀ, ਉਸਨੇ ਮੈਨੂੰ ਬੁਲਾਇਆ ਤੱਕ ਨਹੀਂ। ਥੋੜ੍ਹੀ ਦੇਰ ਚੁੱਪ ਰਹਿਣ ਤੋਂ ਬਾਅਦ ਮੇਰੇ ਕੋਲੋਂ ਰਿਹਾ ਨਾ ਗਿਆ। ਮੈਂ ਮਹਿਤਾਬ ਨੂੰ ਕਿਹਾ, ਮਹਿਤਾਬ, ਅੱਜ ਆਪਣੀ ਮੈਰਿਜ ਐਨਵਰਸਰੀ ਹੈ, ਲੱਗਦਾ ਤੁਸੀਂ ਭੁੱਲ ਗਏ ਹੋ। ਤਾਂ ਮਹਿਤਾਬ ਬੋਲਿਆ, ਮੈਂ ਕਿਵੇਂ ਭੁੱਲ ਸਕਦਾ ਹਾਂ ਉਸ ਬੁਰੇ ਦਿਨ ਨੂੰ, ਜਿਸ ਦਿਨ ਇਹ ਬਾਂਝ ਔਰਤ ਮੇਰੇ ਪੱਲੇ ਪੈ ਗਈ ਸੀ। ਇਹ ਸ਼ਬਦ ਸੁਣਨ ਤੋਂ ਬਾਅਦ ਮੇਰੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਮੈਂ ਖੁਦ ਨੂੰ ਸੰਭਾਲਦੇ ਹੋਏ ਕਿਹਾ ਕਿ ਆਪਾਂ ਇੱਕ ਬੱਚਾ ਗੋਦ ਨਹੀਂ ਲੈ ਸਕਦੇ। ਮੈਂ ਤੈਨੂੰ ਕਿੰਨੀ ਵਾਰ ਕਿਹਾ, ਮੈਂ ਕਿਸੇ ਦਾ ਖੂਨ, ਕਿਸੇ ਦਾ ਬੱਚਾ ਗੋਦ ਨਹੀਂ ਲੈ ਸਕਦਾ। ਇਸ ਜਨਮ ਵਿੱਚ ਤੂੰ ਤਾਂ ਬੱਚਾ ਪੈਦਾ ਕਰ ਨਹੀਂ ਸਕਦੀ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ। ਹਾਂ, ਮੈਂ ਤੇਰੇ ਲਈ ਆਪਣੀ ਮੈਰਿਜ ਐਨਵਰਸਰੀ 'ਤੇ ਇੱਕ ਗਿਫਟ ਜ਼ਰੂਰ ਲੈ ਕੇ ਆਇਆ ਹਾਂ। ਉਸਨੇ ਮੇਰੇ ਅੱਗੇ ਇੱਕ ਲਿਫਾਫਾ ਕੀਤਾ। ਉਸ ਲਿਫਾਫੇ ਦੇ ਵਿੱਚ ਉਸਨੇ ਮੈਨੂੰ ਤਲਾਕ ਦੇ ਪੇਪਰ ਦਿੱਤੇ। ਮੈਂ ਉਸ ਵੇਲੇ ਲਿਫਾਫੇ ਨੂੰ ਦੇਖਣ ਲਈ ਬਹੁਤ ਉਤਸੁਕ ਸੀ, ਇਸ ਲਈ ਮੈਂ ਫਟਾਫਟ ਉਸ ਲਿਫਾਫੇ ਨੂੰ ਖੋਲ੍ਹਿਆ ਤਾਂ ਦੇਖਿਆ ਉਸ ਦੇ ਵਿੱਚ ਤਲਾਕ ਦੇ ਪੇਪਰ ਸੀ। ਮੈਨੂੰ ਬਹੁਤ ਹੈਰਾਨੀ ਸੀ, ਮੈਨੂੰ ਯਕੀਨ ਵੀ ਨਹੀਂ ਹੋ ਰਿਹਾ ਸੀ। ਜੋ ਇਨਸਾਨ ਮੈਨੂੰ ਇੰਨਾ ਪਿਆਰ ਕਰਦਾ, ਮੇਰੇ ਲਈ ਕੁਝ ਵੀ ਕਰਨ ਲਈ ਤਿਆਰ, ਜੋ ਮੇਰੀਆਂ ਤਾਰੀਫਾਂ ਕਰਦਾ ਥੱਕਦਾ ਨਹੀਂ ਸੀ, ਮੈਨੂੰ ਬਿਲਕੁਲ ਵੀ ਉਮੀਦ ਨਹੀਂ ਸੀ ਕਿ ਉਹ ਮੈਨੂੰ ਬੱਚਾ ਨਾ ਹੋਣ ਦੇ ਕਾਰਨ ਤਲਾਕ ਦੇ ਦੇਵੇਗਾ। ਇਵੇਂ ਲੱਗ ਰਿਹਾ ਸੀ ਜਿਵੇਂ ਮੇਰੇ 'ਤੇ ਮੁਸੀਬਤਾਂ ਦਾ ਪਹਾੜ ਟੁੱਟ ਪਿਆ ਹੋਵੇ। ਮੈਂ ਗੁੱਸੇ ਵਿੱਚ ਆ ਕੇ ਫੌਰਨ ਉਹਨਾਂ ਪੇਪਰਸ 'ਤੇ ਸਾਈਨ ਕਰ ਦਿੱਤੇ ਤੇ ਅਗਲੀ ਸਵੇਰ ਹੁੰਦੇ ਹੀ ਮੈਂ ਘਰ ਵਿੱਚੋਂ ਆਪਣਾ ਸਮਾਨ ਪੈਕ ਕਰਕੇ ਹਮੇਸ਼ਾ ਹਮੇਸ਼ਾ ਲਈ ਆਪਣੇ ਪੇਕੇ ਘਰ ਚਲੀ ਗਈ। ਫਿਰ ਮੈਂ ਆਪਣੀ ਜੌਬ ਦਾ ਵੀ ਕਿਸੇ ਹੋਰ ਬ੍ਰਾਂਚ ਵਿੱਚ ਟਰਾਂਸਫਰ ਕਰਾ ਲਿਆ, ਕਿਉਂਕਿ ਮੈਂ ਅਜਿਹੇ ਇਨਸਾਨ ਦੇ ਮੱਥੇ ਨਹੀਂ ਲੱਗਣਾ ਚਾਹੁੰਦੀ ਸੀ, ਉਸ ਦੇ ਨਾਲ ਕੰਮ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਜਦੋਂ ਇਹ ਇਨਸਾਨ ਮੈਨੂੰ ਹਰ ਰੋਜ਼ ਦਿਖਾਈ ਦੇਵੇਗਾ, ਮੇਰੇ ਜ਼ਖਮ ਤਾਜ਼ੇ ਹੋ ਜਾਣਗੇ। ਸਾਡੇ ਤਲਾਕ ਦੇ ਇੱਕ ਹੀ ਮਹੀਨੇ ਬਾਅਦ ਮਹਿਤਾਬ ਦਾ ਵਿਆਹ ਹੋ ਗਿਆ। ਮਹਿਤਾਬ ਦੇ ਵਿਆਹ ਤੋਂ ਇੱਕ ਸਾਲ ਬਾਅਦ ਉਸਦੇ ਘਰ ਬੇਟੇ ਨੇ ਜਨਮ ਲਿਆ। ਉਸ ਬੇਟੇ ਦੇ ਜਨਮ ਦੀ ਖੁਸ਼ੀ ਵਿੱਚ ਉਸਨੇ ਇੱਕ ਪਾਰਟੀ ਰੱਖੀ। ਉਸ ਪਾਰਟੀ 'ਤੇ ਮੈਨੂੰ ਵੀ ਇਨਵਾਈਟ ਕੀਤਾ ਗਿਆ ਤਾਂ ਜੋ ਮੈਨੂੰ ਅਪਮਾਨਿਤ ਕਰ ਸਕੇ। ਮੈਂ ਵੀ ਉਸ ਦੇ ਬੁਲਾਵੇ 'ਤੇ ਉਸ ਪਾਰਟੀ ਵਿੱਚ ਗਈ। ਜਦੋਂ ਉਸਨੇ ਮੈਨੂੰ ਦੇਖਿਆ ਤਾਂ ਮੇਰੇ ਕੋਲ ਆ ਗਿਆ। ਮੈਨੂੰ ਕਹਿਣ ਲੱਗਾ, ਦੇਖ, ਮੇਰਾ ਤੈਨੂੰ ਤਲਾਕ ਦੇਣਾ ਕਿੰਨਾ ਸਹੀ ਫੈਸਲਾ ਸੀ। ਮੈਂ ਅੱਜ ਇੱਕ ਬੇਟੇ ਦਾ ਬਾਪ ਬਣ ਚੁੱਕਾ ਹਾਂ। ਮੇਰਾ ਇੱਕ ਬਾਂਝ ਔਰਤ ਤੋਂ ਛੁਟਕਾਰਾ ਪੈ ਗਿਆ। ਮੈਂ ਉਸ ਨੂੰ ਬੜੇ ਸ਼ਾਂਤ ਤਰੀਕੇ ਨਾਲ ਹੈਂਡਲ ਕੀਤਾ। ਮੈਂ ਉਸ ਨੂੰ ਉਸਦੇ ਬਾਪ ਬਣਨ 'ਤੇ ਵਧਾਈ ਦਿੱਤੀ ਤੇ ਉਸ ਨੂੰ ਕਿਹਾ ਕਿ ਮੈਂ ਤੇਰੇ ਲਈ ਇੱਕ ਸਰਪ੍ਰਾਈਜ਼ ਗਿਫਟ ਲੈ ਕੇ ਆਈ ਹਾਂ। ਮੈਂ ਆਪਣੇ ਨਾਲ ਇੱਕ ਲਿਫਾਫਾ ਲੈ ਕੇ ਗਈ ਸੀ। ਸਰਪ੍ਰਾਈਜ਼ ਗਿਫਟ ਸੁਣ ਕੇ ਉਸਦੇ ਹੋਸ਼ ਉੱਡ ਗਏ। ਸਰਦੀ ਦਾ ਮੌਸਮ ਸੀ ਤਾਂ ਵੀ ਉਸਦੇ ਪਸੀਨੇ ਨਾਲ ਭਿੱਜ ਚੁੱਕਾ ਸੀ। ਉਸ ਲਿਫਾਫੇ ਦੇ ਅੰਦਰ ਉਸ ਦੀਆਂ ਮੈਡੀਕਲ ਰਿਪੋਰਟਸ ਸੀ, ਜਿਸ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਉਹ ਕਦੇ ਬਾਪ ਨਹੀਂ ਬਣ ਸਕਦਾ।
ਹੁਣ ਉਸ ਦੀਆਂ ਝੁਕੀਆਂ ਹੋਈਆਂ ਨਜ਼ਰਾਂ ਨੇ ਸਭ ਕੁਝ ਸਾਫ਼ ਕਰ ਦਿੱਤਾ ਸੀ। ਉਸ ਦੀ ਮੇਰੇ ਵੱਲ ਦੇਖਣ ਦੀ ਹਿੰਮਤ ਨਹੀਂ ਹੋ ਰਹੀ ਸੀ। ਹੁਣ ਮੈਂ ਉਸ ਨੂੰ ਪੁੱਛਿਆ ਕਿ ਤੂੰ ਹੀ ਹੁਣ ਇਸ ਗੱਲ ਦਾ ਫੈਸਲਾ ਕਰ ਲਵੀਂ ਕਿ ਇਹ ਬੱਚਾ ਕਿਸੇ ਦਾ ਬੱਚਾ, ਕਿਸੇ ਦਾ ਖੂਨ ਤੂੰ ਗੋਦ ਲੈਣਾ ਹੈ ਕਿ ਨਹੀਂ। ਹੁਣ ਉਹ ਬੁੱਤ ਬਣਿਆ ਉੱਥੇ ਖੜ੍ਹਾ ਸੀ। ਮੈਂ ਉੱਥੋਂ ਚਲੀ ਗਈ। ਅਗਲੇ ਦਿਨ ਮਹਿਤਾਬ ਤੇ ਉਸ ਦੀ ਮਾਂ ਮੇਰੇ ਘਰ ਆਈ। ਹੁਣ ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਗੱਲ ਸ਼ੁਰੂ ਕਰਨ ਤੇ ਕਿੱਥੋਂ ਸ਼ੁਰੂ ਕਰਨ। ਫਿਰ ਉਸ ਦੀ ਮਾਂ ਬੋਲੀ, ਉਹ ਮੈਡੀਕਲ ਰਿਪੋਰਟਸ। ਮੈਂ ਫਿਰ ਬੋਲੀ, ਮਹਿਤਾਬ, ਤੈਨੂੰ ਯਾਦ ਹੋਵੇਗਾ ਜਦੋਂ ਆਪਣੀਆਂ ਦੋਹਾਂ ਦੀਆਂ ਮੈਡੀਕਲ ਰਿਪੋਰਟਸ ਹੋਈਆਂ ਸੀ ਤੇ ਤੇਰੇ ਕੋਲੋਂ ਉਹ ਰਿਪੋਰਟਸ ਕੰਮ ਦੀ ਵਜ੍ਹਾ ਕਰਕੇ ਲਿਆਂਦੀਆਂ ਨਹੀਂ ਗਈਆਂ ਸੀ। ਫਿਰ ਇੱਕ ਦਿਨ ਮੈਂ ਜਦੋਂ ਆਪਣੇ ਕੰਮ ਤੋਂ ਵਾਪਸ ਆ ਰਹੀ ਸੀ ਤਾਂ ਮੈਂ ਹਸਪੀਟਲ ਚਲੀ ਗਈ। ਉੱਥੋਂ ਮੈਂ ਰਿਪੋਰਟਸ ਲੈ ਕੇ ਆਈ। ਜਦੋਂ ਮੈਂ ਡਾਕਟਰ ਨੂੰ ਮਿਲੀ ਤਾਂ ਉਹਨਾਂ ਨੇ ਮੈਨੂੰ ਇਹ ਰਿਪੋਰਟਸ ਦੇ ਬਾਰੇ ਦੱਸਿਆ ਕਿ ਤੁਸੀਂ ਬਿਲਕੁਲ ਠੀਕ ਠਾਕ ਹੋ, ਪਰ ਤੁਹਾਡਾ ਪਤੀ ਮਹਿਤਾਬ ਕਦੇ ਵੀ ਬਾਪ ਬਣਨ ਦਾ ਸੁੱਖ ਹਾਸਲ ਨਹੀਂ ਕਰ ਸਕਦਾ। ਮੈਨੂੰ ਇਹ ਸੁਣ ਕੇ ਬਹੁਤ ਦੁੱਖ ਹੋਇਆ। ਫਿਰ ਮੈਂ ਖੁਦ ਨੂੰ ਮਜ਼ਬੂਤ ਕੀਤਾ। ਮੈਂ ਸੋਚਿਆ ਕਿ ਇਹ ਸਾਰੀ ਗੱਲ ਮੈਂ ਘਰ ਜਾ ਕੇ ਤੁਹਾਨੂੰ ਜਾਂ ਕਿਸੇ ਹੋਰ ਨੂੰ ਨਹੀਂ ਦੱਸਾਂਗੀ, ਕਿਉਂਕਿ ਇੱਕ ਤਾਂ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਸੀ ਤੇ ਦੂਸਰਾ ਮੈਂ ਨਹੀਂ ਚਾਹੁੰਦੀ ਸੀ ਕਿ ਤੁਸੀਂ ਦੁਖੀ ਹੋਵੋ, ਤੁਹਾਡੀ ਇਮੇਜ ਖਰਾਬ ਹੋਵੇ, ਤੁਸੀਂ ਅੰਦਰ ਤੱਕ ਟੁੱਟ ਜਾਵੋ। ਫਿਰ ਮਹਿਤਾਬ ਬੋਲਿਆ, ਪਰ ਤੂੰ ਤਾਂ ਮੈਨੂੰ ਇਹ ਕਿਹਾ ਸੀ ਕਿ ਪ੍ਰੋਬਲਮ ਤੇਰੇ ਵਿੱਚ ਹੈ, ਤੂੰ ਕਦੇ ਮਾਂ ਨਹੀਂ ਬਣ ਸਕਦੀ। ਫਿਰ ਮੈਂ ਕਿਹਾ, ਮਹਿਤਾਬ, ਮੈਂ ਤੈਨੂੰ ਝੂਠ ਬੋਲਿਆ ਸੀ ਕਿਉਂਕਿ ਮੈਂ ਜਾਣਦੀ ਸੀ ਕਿ ਤੁਸੀਂ ਬੱਚੇ ਨੂੰ ਲੈ ਕੇ ਕਿੰਨੇ ਵੱਡੇ ਅਰਮਾਨ ਸਜਾਏ ਹੋਏ ਨੇ, ਤੁਹਾਡੇ ਕਿੰਨੇ ਵੱਡੇ ਸੁਪਨੇ ਨੇ। ਮੈਂ ਨਹੀਂ ਚਾਹੁੰਦੀ ਸੀ ਇਹ ਗੱਲ ਸੁਣਨ ਤੋਂ ਬਾਅਦ ਤੁਸੀਂ ਅੰਦਰੋਂ ਅੰਦਰ ਟੁੱਟ ਜਾਓ। ਇਸ ਲਈ ਮੈਂ ਸਾਰਿਆਂ ਦੇ ਤਾਨੇ ਮਿਹਣੇ ਸੁਣਦੀ ਰਹੀ ਕਿਉਂਕਿ ਮੈਂ ਤੁਹਾਨੂੰ ਪਿਆਰ ਕਰਦੀ ਸੀ। ਪਰ ਬੇਸ਼ੱਕ ਮੈਨੂੰ ਘਰ ਦੇ ਸਾਰੇ ਜੀਅ ਬਾਂਝ ਹੋਣ ਦੇ ਤਾਨੇ ਮਿਹਣੇ ਦਿੰਦੇ ਸੀ। ਮੇਰੀ ਇਹ ਸੋਚ ਸੀ ਤੁਸੀਂ ਮੈਨੂੰ ਕਦੇ ਵੀ ਕੁਝ ਨਹੀਂ ਕਿਹਾ। ਹੱਦ ਤਾਂ ਉਦੋਂ ਹੋ ਗਈ ਜਦੋਂ ਤੁਸੀਂ ਮੈਨੂੰ ਬਾਂਝ ਹੋਣ ਦਾ ਮਿਹਣਾ ਦਿੱਤਾ ਤੇ ਤਲਾਕ ਦੇ ਪੇਪਰ ਮੇਰੇ ਸਾਹਮਣੇ ਰੱਖ ਦਿੱਤੇ। ਤਾਂ ਮਹਿਤਾਬ ਕਹਿਣ ਲੱਗਾ, ਤੈਨੂੰ ਉਸ ਵਕਤ ਮੈਨੂੰ ਦੱਸਣਾ ਚਾਹੀਦਾ ਸੀ, ਤੂੰ ਉਸ ਵਕਤ ਮੈਨੂੰ ਕਿਉਂ ਨਹੀਂ ਦੱਸਿਆ? ਤਾਂ ਮੈਂ ਕਿਹਾ, ਮੈਂ ਤੈਨੂੰ ਦੱਸਦੀ ਤਾਂ ਜੇਕਰ ਤੁਸੀਂ ਮੇਰੇ ਸਾਹਮਣੇ ਤਲਾਕ ਦੇ ਪੇਪਰ ਨਾ ਰੱਖੇ ਹੁੰਦੇ, ਮੈਨੂੰ ਬਾਂਝ ਨਾ ਕਿਹਾ ਹੁੰਦਾ। ਮੈਨੂੰ ਲੱਗ ਰਿਹਾ ਸੀ ਕਿ ਤੁਸੀਂ ਮੈਨੂੰ ਪਿਆਰ ਕਰਦੇ ਹੋ। ਜਦੋਂ ਰਿਸ਼ਤੇ ਵਿੱਚ ਪਿਆਰ ਹੀ ਨਹੀਂ ਰਿਹਾ, ਉਸ ਰਿਸ਼ਤੇ ਨੂੰ ਨਿਭਾਉਣ ਦਾ ਕੀ ਫਾਇਦਾ ਸੀ? ਇਸ ਲਈ ਮੈਂ ਸੋਚ ਸਮਝ ਕੇ ਉਸੇ ਵਕਤ ਇੱਕ ਪਲ ਵੀ ਨਾ ਗਵਾਉਂਦੇ ਹੋਏ ਉਹਨਾਂ ਤਲਾਕ ਦੇ ਪੇਪਰਸ 'ਤੇ ਸਾਈਨ ਕਰ ਦਿੱਤੇ ਸੀ। ਤਾਂ ਮਹਿਤਾਬ ਦੀ ਮਾਂ ਬੋਲੀ, ਬੇਟਾ, ਸਾਡੇ ਕੋਲੋਂ ਗਲਤੀ ਹੋ ਗਈ, ਸਾਨੂੰ ਸਾਡੀ ਗਲਤੀ ਦੇ ਲਈ ਮਾਫ ਕਰ ਦਿਓ, ਤੂੰ ਸਾਡੇ ਨਾਲ ਆਪਣੇ ਘਰ ਚੱਲ।
ਮੈਂ ਕਿਹਾ, ਨਹੀਂ, ਹੁਣ ਨਹੀਂ, ਹੁਣ ਬਹੁਤ ਦੇਰ ਹੋ ਚੁੱਕੀ ਹੈ। ਗੱਲ ਮਾਫੀ ਜਾਂ ਨਾਰਾਜ਼ਗੀ ਦੀ ਨਹੀਂ, ਗੱਲ ਇੱਜ਼ਤ ਮਾਨ ਦੀ ਹੈ, ਗੱਲ ਪਿਆਰ ਦੀ ਹੈ। ਤੇ ਉਸ ਘਰ ਵਿੱਚ ਫਿਰ ਮੈਂ ਕਦੇ ਇੱਕ ਪੈਰ ਤੱਕ ਵੀ ਨਹੀਂ ਰੱਖਾਂਗੀ। ਸ਼ਾਇਦ ਇਸ ਸੱਚ ਨੂੰ ਵੀ ਮੈਂ ਛੁਪਾ ਕੇ ਰੱਖਦੀ, ਪਰ ਜਦੋਂ ਤੂੰ ਮੈਨੂੰ ਇਸ ਬੱਚੇ ਦੀ ਪਾਰਟੀ ਤੇ ਬੁਲਾ ਕੇ ਮੇਰੇ ਜ਼ਖਮਾਂ ਤੇ ਲੂਣ ਛਿੜਕਣ ਦੀ ਕੋਸ਼ਿਸ਼ ਕੀਤੀ, ਮੈਂ ਵੀ ਇਹ ਜਾਣਨਾ ਚਾਹੁੰਦੀ ਸੀ ਫਿਰ ਅੱਜ ਤੂੰ ਕਿਸ ਕਿਸ ਦਾ ਖੂਨ, ਕਿਸ ਦਾ ਬੱਚਾ ਗੋਦ ਲਿਆ ਹੈ, ਕਿਉਂਕਿ ਤੂੰ ਤਾਂ ਖੁਦ ਬਾਪ ਹੀ ਨਹੀਂ ਬਣ ਸਕਦਾ। ਮੈਨੂੰ ਇਸ ਗੱਲ ਦਾ ਵੀ ਪਤਾ ਸੀ ਕਿ ਇਹ ਬੱਚਾ ਤੇਰਾ ਨਹੀਂ, ਤੇਰੀ ਭੈਣ ਦਾ ਛੋਟਾ ਬੇਟਾ ਹੈ, ਜਿਸ ਨੂੰ ਤੂੰ ਜਨਮ ਲੈਂਦੇ ਸਾਰ ਹੀ ਗੋਦ ਲੈ ਲਿਆ, ਕਿਉਂਕਿ ਤੂੰ ਖੁਦ ਦੀ ਕਮੀ ਨੂੰ ਲੋਕਾਂ ਦੇ ਸਾਹਮਣੇ ਜ਼ਾਹਰ ਨਹੀਂ ਕਰਨਾ ਚਾਹੁੰਦਾ। ਇਹ ਗੱਲ ਸੱਚ ਹੈ ਕਿ ਮਰਦ ਆਪਣੀ ਕਮਜ਼ੋਰੀ ਜੱਗ ਜ਼ਾਹਰ ਨਹੀਂ ਕਰਨਾ ਚਾਹੁੰਦੇ, ਇਸ ਦੇ ਲਈ ਉਹਨਾਂ ਨੂੰ ਚਾਹੇ ਕਿਸੇ ਭੋਲੀ ਭਾਲੀ ਔਰਤ ਨੂੰ ਹੀ ਕਿਉਂ ਇਲਜ਼ਾਮ ਨਾ ਲਾਉਣਾ ਪਵੇ, ਜੋ ਤੂੰ ਮੇਰੇ ਨਾਲ ਕੀਤਾ। ਹੁਣ ਜਦੋਂ ਸੱਚਾਈ ਸਭ ਦੇ ਸਾਹਮਣੇ ਆ ਚੁੱਕੀ ਹੈ ਤਾਂ ਵਕਤ ਬਹੁਤ ਬੀਤ ਚੁੱਕਾ ਸੀ। ਜੋ ਮਰਦ ਔਰਤਾਂ ਤੇ ਅਤਿਆਚਾਰ ਕਰਦੇ ਨੇ, ਇਹ ਨਹੀਂ ਕਿ ਉਹ ਰੱਬ ਹੁੰਦੇ ਨੇ, ਬਲਕਿ ਹੰਕਾਰ ਦੀ ਪੱਟੀ ਉਹਨਾਂ ਦੀਆਂ ਅੱਖਾਂ ਤੇ ਬੱਝੀ ਹੁੰਦੀ ਏ। ਉਹਨਾਂ ਨੂੰ ਆਪਣੀ ਕੀਤੀ ਦਾ ਫਲ ਭੋਗਣਾ ਹੀ ਪਵੇਗਾ। ਸੋ ਦੋਸਤੋ, ਹਰ ਰਿਸ਼ਤੇ ਦਾ ਆਧਾਰ ਪਿਆਰ ਹੁੰਦਾ ਹੈ। ਜਦੋਂ ਰਿਸ਼ਤੇ ਵਿੱਚ ਪਿਆਰ ਹੀ ਨਹੀਂ ਰਿਹਾ, ਉਹ ਰਿਸ਼ਤਾ ਬੇਜਾਨ ਹੋ ਜਾਵੇਗਾ। ਸੋ ਰਿਸ਼ਤੇ ਦਾ ਟੁੱਟਣਾ ਲਾਜ਼ਮੀ ਹੁੰਦਾ ਹੈ। ਸੋ ਰਿਸ਼ਤਿਆਂ ਨੂੰ ਬਚਾਉਣ ਦੇ ਲਈ ਰਿਸ਼ਤੇ ਦਾ ਵਿੱਚ ਪਿਆਰ ਹੋਣਾ ਜ਼ਰੂਰੀ ਹੈ। ਹਰ ਸਮੱਸਿਆ ਦਾ ਹੱਲ ਹੋ ਸਕਦਾ ਹੈ, ਪਰ ਜਦੋਂ ਰਿਸ਼ਤੇ ਵਿੱਚ ਪਿਆਰ ਨਹੀਂ ਤਾਂ ਰਿਸ਼ਤਾ ਕਦੇ ਨਹੀਂ ਬਚੇਗਾ। ਸੋ ਤੁਹਾਨੂੰ ਇਹ ਮੇਰੀ ਕਹਾਣੀ ਕਿਵੇਂ ਦੀ ਲੱਗੀ? ਇਸ ਕਹਾਣੀ ਦੇ ਬਾਰੇ ਆਪਣੀ ਰਾਏ ਜ਼ਰੂਰ ਭੇਜਣਾ। ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।